ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਦੇ ਵਿਧਾਇਕ ਸ਼ੈਰੀ ਕਲਸੀ, ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਰੰਧਾਵਾ, doctor Sunny Ahluwalia, chairman Punjab water supply ਅਤੇ ਸੀਵਰੇਜ ਅਤੇ ਜਨਰਲ ਸਕੱਤਰ ਆਪ ਪੰਜਾਬ ਗੁਰਦੇਵ ਸਿੰਘ ਲਖਣਾ, ਚੇਅਰਮੈਨ ਪੰਜਾਬ ਰਾਜ ਗੋਦਾਮ ਨਿਗਮ, ਸਟੇਟ ਸੈਕਟਰੀ ਪੰਜਾਬ ਅਤੇ ਇੰਚਾਰਜ ਮਾਝਾ ਜ਼ੋਨ ਅਤੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਨੇ ATORN 1200 ਰਾਹੀਂ ਰਾਹਤ ਸਮੱਗਰੀ ਜਿਹੜੀ ਹੈ ਉਹ ਪਹੁੰਚਾਈ ਹੈ। ਰਾਵੀ ਦਰਿਆ ਤੋਂ ਪਾਰ ਪਿੰਡਾਂ ਤੱਕ ਰਾਹਤ ਪਹੁੰਚਾਉਣ ਦੇ ਲਈ ਦੱਸ ਦਈਏ ਕਿ ਦੋ ਵਿਸ਼ੇਸ਼ ਵਾਹਨ ਜਿਹੜੇ ਨੇ ATORN 1200 ਰਾਹੀਂ ਰਾਹਤ ਸਮੱਗਰੀ ਜਿਹੜੀ ਹੈ ਉਹ ਪਹੁੰਚਾਈ ਗਈ ਹੈ। ਇਸ ਮੌਕੇ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਦੌਰਾਨ ਉਹਨਾਂ ਨੇ ਕਿਹਾ ਹੈ ਕਿ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦੀ ਅਗਵਾਈ ਹੇਠ ਸਮੁੱਚੀ ਸਰਕਾਰ ਦਿਨ ਰਾਤ ਹੜ੍ਹ ਪੀੜਤ ਲੋਕਾਂ ਦੀ ਸੇਵਾ ਵਿੱਚ ਲੱਗੀ ਹੈ। ਉਹਨਾਂ ਨੇ ਕਿਹਾ ਕਿ ਹੜ੍ਹ ਆਉਣ ਤੋਂ ਪਹਿਲਾਂ ਜਿੱਥੇ ਲੋਕਾਂ ਨੂੰ ਚੌਕਸ ਕਰਦੇ ਹੋਏ ਨੀਵੇਂ ਇਲਾਕੇ 'ਚੋਂ ਬਾਹਰ ਕੱਢਿਆ ਗਿਆ ਸੀ, ਉੱਥੇ ਹੜ੍ਹ ਦੌਰਾਨ ਵੀ ਪ੍ਰਸ਼ਾਸਨ ਦੀਆਂ ਟੀਮਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਹੜ੍ਹ ਦੇ ਪਾਣੀ ਦੇ ਵਿੱਚੋਂ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆਂਦਾ। ਉਹਨਾਂ ਦੱਸਿਆ ਕਿ ਰਾਵੀ ਦਰਿਆ ਤੋਂ ਪਾਰ ਪਿੰਡਾਂ ਤੱਕ ਰਾਹਤ ਪਹੁੰਚਾਉਣ ਦੇ ਲਈ ਦੋ ਵਿਸ਼ੇਸ਼ ਵਾਹਨ ATORN 1200 ਮੰਗਵਾਏ ਹਨ, ਜੋ ਹੜ੍ਹ ਪ੍ਰਭਾਵਿਤ ਖੇਤਰ ਦੇ ਵਿੱਚ ਰਾਹਤ ਪਹੁੰਚਾਉਣ ਦਾ ਕੰਮ ਕਰ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਇਹਨਾਂ ਵਾਹਨਾਂ ਰਾਹੀਂ ਹੁਣ ਰਾਵੀ ਪਾਰ ਦੀ ਵਸੋਂ ਤੱਕ ਹਰ ਤਰ੍ਹਾਂ ਦੀ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ।
ਬਿਲਕੁਲ ਜੀ, ਹਾਲਾਤ ਜਿਹੜੇ ਨੇ, ਪਾਣੀ ਜਿਹੜਾ ਉਹ ਤੁਸੀਂ ਵੀ ਦੇਖਿਆ ਹੋਊਗਾ, ਕਈ ਜਗ੍ਹਾ ਧੁੱਸੀ ਦੇ ਬੰਨ੍ਹ ਟੁੱਟੇ ਹੋਏ ਨੇ ਔਰ ਕਈ ਜ਼ਮੀਨਾਂ ਜਿਹੜੀਆਂ ਨੇ ਤਕਰੀਬਨ ਉਹ ਪਾਣੀ ਦੇ ਵਿੱਚ ਸਿਮਟ ਗਈਆਂ ਨੇ। ਸੋ ਰਲ ਮਿਲ ਕੇ ਜਿਉਂ-ਜਿਉਂ ਨੁਕਸਾਨ ਵੀ ਹੋਇਆ ਤੇ ਦਾਨ ਪੁੰਨ ਕਰਨ ਵਾਲਿਆਂ ਦਾ ਵੀ ਜਿਹੜੀ ਤਾਦਾਦ ਹੈ, ਸਰਕਾਰ ਨਾਲ ਖੜੀ ਹੈ ਚਟਾਨ ਬਣ ਕੇ। ਸੋ ਲੱਗੇ ਕਰ ਰਹੇ ਆ, ਜਿਸ ਤਰ੍ਹਾਂ ਹੁਣ ਵੀ ਇੱਥੇ ਇਹ ਅਖੀਰਲੇ ਪਿੰਡ ਨੇ, ਇੱਥੇ ਹੁਣ ਰਾਸ਼ਨ ਜਿਹੜਾ ਉਹ ਵੰਡਿਆ ਜਾ ਰਿਹਾ ਹੈ। ਹਰ ਜਿਹੜੀ ਵੀ ਸਮੱਗਰੀ ਦੀ ਜ਼ਰੂਰਤ ਹੈ ਉਹ ਜਿਹੜੀ ਪ੍ਰੋਵਾਈਡ ਕਰਾਈ ਜਾ ਰਹੀ ਹੈ। ਸੋ ਆਸਤੇ ਆਸਤੇ ਜਿਉਂ ਜਿਉਂ ਪਰਮਾਤਮਾ ਆਪਣੀ ਅਪਾਰ ਕਿਰਪਾ ਕਰੂਗਾ, ਮੌਸਮ ਖੁੱਲੂਗਾ, ਤਿਉਂ ਤਿਉਂ ਫਿਰ ਆਪਾਂ ਜਿਹੜੇ ਹੋਰ ਵੀ ਇਸ ਤੋਂ ਬਾਅਦ, ਕਿਉਂਕਿ ਇਸ ਤੋਂ ਬਾਅਦ ਜਿਹੜੀ ਮੇਨ ਕੰਮ ਆ ਉਹ ਜ਼ਮੀਨਾਂ ਨੂੰ ਫਿਰ ਉਪਜਾਊ ਜਿਹੜਾ ਸ਼ੁਰੂਆਤ ਕਰਨ ਦੀ ਲੋੜ ਆ, ਕਿਉਂਕਿ ਰੇਤਾ ਆ ਚੁੱਕੀ ਹੈ, ਜ਼ਮੀਨਾਂ ਖਰਾਬ ਹੋ ਚੁੱਕੀਆਂ ਨੇ, ਪਸ਼ੂ ਮਰ ਕੇ ਆ ਚੁੱਕੇ ਨੇ। ਸੋ ਇਹ ਇਸ ਤੋਂ ਬਾਅਦ ਅਸਲ ਕੰਮ ਤੇ ਇਸ ਤੋਂ ਬਾਅਦ ਚੱਲੂਗਾ ਜੀ।
ਐਮਐਲਏ ਸਾਹਿਬ, ਇਹ ਕਿੱਦਾਂ ਦੇ ਹਾਲਾਤ ਦੇਖੇ ਤੁਸੀਂ? ਗਰਾਊਂਡ ਜ਼ੀਰੋ ਰਿਪੋਰਟ ਤੇ ਤੁਸੀਂ ਪਹੁੰਚੇ ਹੋ, ਕਿੱਦਾਂ ਦੇ ਹਾਲਾਤ ਹੈ? ਹਾਲੇ ਉਹ ਵੀ ਪਿੰਡ ਹੋਣਗੇ ਜਿੱਥੇ ਤੱਕ ਉਹ ਲੋਕ ਕਹਿੰਦੇ ਨੇ ਕਿ ਆਪਾਂ ਘਰ ਛੱਡ ਕੇ ਨਹੀਂ ਜਾਣਾ। ਕਿੱਦਾਂ ਦੇ ਹਾਲਾਤ ਦੇਖੇ?
ਮੈਂ ਦੱਸਣਾ ਚਾਹੁੰਦਾ ਜੀ, ਇਹ ਹਾਲਾਤ ਤੁਹਾਡੇ ਸਾਹਮਣੇ ਆ, ਦੇਖੋ ਸੜਕਾਂ ਜਿਹੜੀਆਂ ਨੇ ਟੁੱਟ ਚੁੱਕੀਆਂ ਨੇ, ਠੀਕ ਹੈ, ਪਾਣੀ ਦਾ ਵਹਾਅ ਵੀ ਜਿਹੜਾ ਇੰਨੀ ਤੇਜ਼ ਦੇ ਵਿੱਚ ਸੀ। ਸੋ ਹਾਲਾਤ ਤੇ ਤਰਸਯੋਗ ਨੇ, ਪਰ ਇਹ ਆ ਵੀ ਆਪਾਂ ਇਹਨੂੰ ਰਲ ਮਿਲ ਕੇ, ਸਾਰੇ ਪੰਜਾਬ ਆ, ਪੰਜਾਬੀਅਤ ਆ, ਰਲ ਮਿਲ ਕੇ ਇਹਨੂੰ ਜਿਹੜੀ ਇਹ ਔਖੀ ਘੜੀ ਨੂੰ ਜਿਹੜਾ ਕੱਟਾਂਗੇ।
ਦੇਖੋ ਜੀ, ਵਿਰੋਧੀਆਂ ਦਾ ਆਪਣਾ ਕੰਮ ਆ, ਸਿਰਫ ਉਹਨਾਂ ਨੇ ਰੀਲਾਂ 'ਚ ਰਹਿਣਾ ਤਾਂ ਫੋਟੋਆਂ ਖਿਚਵਾਉਣੀਆਂ ਨੇ, ਗਰਾਊਂਡ ਤੇ ਕੋਈ ਨਹੀਂ ਕੰਮ ਕਰਦਾ। ਆ ਦੇਖ ਲਓ, ਮੇਰੇ ਨਾਲ ਡਾਕਟਰ ਸੰਨੀ ਆਹਲੂਵਾਲੀਆ ਜੀ, ਐਮਐਲਏ ਸਾਹਿਬ ਲਖਣਾ ਜੀ, ਸਾਰੇ ਆਪਾਂ ਲੱਗੇ ਆ ਗਰਾਊਂਡ ਜ਼ੀਰੋ ਤੋਂ ਲੱਗੇ। ਇੱਥੋਂ ਅਸੀਂ ਘਣੀਏ ਕੇ ਬੇਟ ਜਿਹੜਾ ਬਿਲਕੁਲ ਲਿੰਕ ਟੁੱਟ ਗਿਆ, ਸਾਰੇ ਹਿੰਦੁਸਤਾਨ ਨਾਲੋਂ ਪਿੰਡ ਦਾ ਲਿੰਕ ਟੁੱਟ ਗਿਆ। ਇੱਥੋਂ ਤਿੰਨ ਬੋਟਾਂ ਲੈ ਕੇ, ਰਸਤਾ ਲੈ ਕੇ ਆਪਾਂ ਉਸ ਪਿੰਡ ਤੱਕ ਗਏ ਆ ਜਿੱਥੇ ਉਹ ਲੋਕ ਸੀਗੇ ਇਕੱਠੇ ਹੋ ਕੇ, ਉੱਥੋਂ ਤੱਕ ਰਾਸ਼ਨ ਜਿਹੜਾ ਆਪਾਂ ਪਹੁੰਚਾ ਕੇ ਆਏ ਆ। ਤਾਂ ਬਾਕੀ ਹੈ ਕਿ ਹਾਲਾਤ ਜਿਹੜੀ ਆ ਡੇਰਾ ਬਾਬਾ ਨਾਨਕ ਦੀ, ਮੇਰੀ ਸਾਰੀ ਟੀਮ ਦੇਖ ਕੇ ਆਈ ਹੈ, ਇੰਨੇ ਮਾੜੇ ਹਾਲਾਤ ਆ ਇਹਨਾਂ ਲੋਕਾਂ ਦੇ ਵਿੱਚ ਜੋ ਤੁਸੀਂ ਦੇਖ ਹੀ ਰਹੇ ਹੋ ਜੋ ਹਾਲਾਤ ਆ ਇੱਥੇ ਡੇਰਾ ਬਾਬਾ ਨਾਨਕ ਦੇ। ਇੰਨੀ ਕੁਦਰਤ ਨੇ ਕਰੋਪੀ ਆਈ ਆ, ਜਿਹੜਾ ਇੰਨਾ ਮਾੜਾ ਸਮਾਂ ਡੇਰਾ ਬਾਬਾ ਨਾਨਕ ਤੇ ਆ, ਸਾਨੂੰ ਸਮਝ ਨਹੀਂ ਕਿ ਗੁਰੂ ਨਾਨਕ ਸਾਹਿਬ ਦਾ ਨਗਰ ਵਸਾਇਆ ਹੋਇਆ ਸਾਰਾ ਏਰੀਆ, ਤਾਂ ਗੁਰੂ ਨਾਨਕ ਸਾਹਿਬ ਨੂੰ ਕੀ ਚੰਗਾ ਲੱਗਦਾ ਹੈ ਤਾਂ ਉਹ ਹੀ ਜਾਣ ਸਕਦੇ ਨੇ। ਪਰ ਮੈਨੂੰ ਜਿੱਥੋਂ ਤੱਕ ਉਮੀਦ ਆ ਕਿ ਸੀਐਮ ਸਾਹਿਬ ਜਿਹੜੇ ਸਾਡੇ ਭਗਵੰਤ ਮਾਨ ਜੀ, ਉਹਨਾਂ ਦੀ ਸਮੁੱਚੀ ਟੀਮ ਸਾਰੇ ਪੰਜਾਬ 'ਚ ਹੀ ਵੀ ਇੰਨੀ ਫਰਾਖ ਦਿਲੀ ਨਾਲ ਲੋਕਾਂ ਦੀ ਬਾਂਹ ਫੜ ਰਹੇ ਆ ਕਿ ਗੁਰਦਾਸਪੁਰ ਆਣ ਕੇ ਜਦੋਂ ਉਹਨਾਂ ਵਿਜ਼ਿਟ ਕੀਤੀ ਤਾਂ ਜਦੋਂ ਉਹਨਾਂ ਜ਼ਿਲ੍ਹੇ ਗੁਰਦਾਸਪੁਰ ਦੇ ਹਾਲਾਤ ਦੇਖੇ ਤਾਂ ਉਹਨਾਂ ਤੇ ਇੰਨਾ ਮਨ ਭਾਵੁਕ ਹੋਇਆ ਕਿ ਉਹ ਤਾਂ ਆਪਣਾ ਚੌਪਰ ਵੀ ਛੱਡ ਕੇ ਇੱਥੋਂ ਚਲੇ ਗਏ। ਕਹਿੰਦੇ ਕਿ ਇਹ ਚੌਪਰ ਲੋਕਾਂ ਦਾ ਵਾ ਤੇ ਲੋਕਾਂ 'ਚ ਹੀ ਰਹੂਗਾ, ਮੈਂ ਬਾਈ ਰੋਡ ਚੱਲ ਜਾਊਂਗਾ। ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਵੇਖਿਆ ਐਸਾ ਮੁੱਖ ਮੰਤਰੀ, ਜਿਹਦਾ ਮੁੱਖ ਮੰਤਰੀ ਬੜੇ ਆਏ ਸਾਡੇ, ਹੜ੍ਹ ਬਹੁਤ ਆਉਂਦੇ ਨੇ, ਬਹੁਤ ਆਉਂਦੇ ਨੇ, ਪਰ ਉੱਥੋਂ ਫੋਟੋਆਂ ਲਵਾ ਕੇ ਵਾਪਸ ਚੱਲ ਜਾਂਦੇ ਨੇ। ਇੰਨੀ ਹਿੰਮਤ ਨਹੀਂ ਕਿਸੇ ਨੇ ਕੀਤੀ। ਤਾਂ ਮੈਨੂੰ ਪੂਰੀ ਉਮੀਦ ਆ, ਸਰਕਾਰ ਤੋਂ ਵੀ ਉਮੀਦ ਆ, ਤਾਂ ਮੈਨੂੰ ਜਿਵੇਂ ਸੀਐਮ ਸਾਹਿਬ ਨੇ ਸੈਂਟਰ ਨੂੰ ਵੀ ਲੈਟਰ ਲਿਖੀ ਆ, ਤਾਂ ਸਾਨੂੰ ਪ੍ਰਧਾਨ ਮੰਤਰੀ ਤੋਂ ਵੀ ਇਹ ਜ਼ਰੂਰ ਆਸ ਆ ਕਿ ਉਹ ਪੰਜਾਬ ਨੂੰ ਕਦੀ ਵੀ ਅੱਖਾਂ ਤੋਂ ਨਹੀਂ ਪਾਸੇ ਕਰਨਗੇ ਔਰ ਪੰਜਾਬ ਦੇ ਜਿਹੜੇ ਹਾਲਾਤਾਂ 'ਚੋਂ ਪੰਜਾਬ ਇਸ ਵੇਲੇ ਗੁਜ਼ਰ ਗੁਜ਼ਰ ਰਿਹਾ, ਕੋਈ ਵੱਡਾ ਪੈਕੇਜ ਜਿਹੜਾ ਸਾਨੂੰ ਸੈਂਟਰ ਤੋਂ ਵੀ ਉਮੀਦ ਹੈ ਕਿ ਉਹ ਪੰਜਾਬ ਨੂੰ ਜ਼ਰੂਰ ਦੇਣਗੇ।
ਰੰਧਾਵਾ ਸਾਹਿਬ, ਐਸੇ ਪਰਿਵਾਰ ਵੀ ਹੈਗੇ ਨੇ ਜਿਹੜੇ ਉਹ ਆਪਣਾ ਘਰ-ਬਾਰ ਛੱਡਣ ਨੂੰ ਮਜਬੂਰ, ਮਤਲਬ ਕਿ ਛੱਡਣ ਨੂੰ ਨਹੀਂ ਚਾਹੁੰਦੇ।
ਮੈਂ ਦੇਖਿਆ ਜੀ, ਮੇਰਾ ਲਾਸਟ ਪਿੰਡ ਘਣੀਏ ਕੇ ਬੇਟ ਆ, ਉੱਥੇ 30 ਜੀ ਨੇ ਅੱਜ ਵੀ ਉਹ ਪਿੰਡ 'ਚ ਬੈਠੇ। ਸਾਡਾ ਹੈਲੀਕਾਪਟਰ ਗਿਆ, ਆਰਮੀ ਦਾ ਹੈਲੀਕਾਪਟਰ ਗਿਆ ਉਹਨੂੰ ਰੈਸਕਿਊ ਕਰਨ ਵਾਸਤੇ। ਉਹਨਾਂ ਨੇ ਨਾ ਕਰ ਦਿੱਤੀ ਕਿ ਅਸੀਂ ਪਿੰਡ ਛੱਡ ਕੇ ਨਹੀਂ ਜਾਣਾ, ਜੇ ਸਾਨੂੰ ਰਸਦ ਦੇਣੀ ਹੈ ਇੱਥੇ ਪਹੁੰਚਾ ਦਿਓ। ਹੈਲੀਕਾਪਟਰ ਦੇ ਜ਼ਰੀਏ ਉਹਨਾਂ ਦੇ ਘਰ ਤੱਕ ਰਸਦ ਦੇ ਕੇ ਆਏ ਆ। ਅੱਜ ਆਪਾਂ ਬੋਟ ਦੇ ਰਾਹੀਂ ਮੈਂ ਗਏ, ਡਾਕਟਰ ਸਾਹਿਬ ਨਾਲ ਗਏ ਨੇ, ਆਪਾਂ ਸਾਰੀ ਟੀਮ ਲੈ ਕੇ ਅੱਜ ਫੇਰ ਰਸਦ ਉਹਨਾਂ ਨੂੰ ਦੇ ਕੇ ਆਏ। ਉਹਨਾਂ ਕੱਲ ਤੱਕ ਫੇਰ ਕਿਹਾ ਕਿ ਸਾਨੂੰ ਡੰਗਰਾਂ ਵਾਸਤੇ, ਸਾਨੂੰ ਪਸ਼ੂਆਂ ਵਾਸਤੇ ਚਾਰਾ ਚਾਹੀਦਾ। ਕੱਲ ਮੈਂ ਉੱਧਰ ਦੀ ਵਾਇਆ ਘੋਨਾ ਵਾਲਾ ਜਾਊਂਗਾ। ਉਹ ਕਹਿੰਦੇ ਜੀ ਉੱਪਰ ਦੀ ਆਓ, ਤੁਹਾਡਾ ਉੱਪਰ ਤੱਕ ਤੁਹਾਡੀ ਟਰਾਲੀ ਵੀ ਆ ਜਾਏਗੀ। ਕੱਲ ਮੈਂ ਉਹਨਾਂ ਨੂੰ, ਉਹ ਕਹਿੰਦੇ ਤੁਸੀਂ ਕੱਲ ਚਾਰਾ ਪਹੁੰਚਾ ਦਿਓ ਤਾਂ ਜਿੰਨੀ ਵੀ ਰਸਦ ਅੱਗੋਂ ਕਹਿੰਦੇ ਅਸੀਂ ਆਪੇ ਲੈ ਜਾਵਾਂਗੇ। ਉਹ ਵਿਚਾਰੇ
ਸੋ ਜਿੰਨੇ ਸਮਾਜ ਸੇਵੀ ਵੀ ਜਿਹੜੀ ਆਪਣੀ ਮਦਦ ਕਰ ਰਹੇ ਨੇ, ਉਹਨਾਂ ਦਾ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ, ਐਨਜੀਓ, ਖਾਲਸਾ ਏਡ ਵਾਲੇ ਬਹੁਤ ਸਾਰੇ ਲੋਕ ਜਿਹੜੇ ਅੱਜ ਇਸ ਸਾਡੀ ਔਖੀ ਘੜੀ 'ਚ ਸਾਡੇ ਨਾਲ ਖੜ ਰਹੇ ਨੇ ਔਰ ਇਹਨਾਂ ਲੋਕਾਂ ਦੀ ਸੇਵਾ ਕਰ ਰਹੇ ਨੇ। ਮੈਂ ਉਹਨਾਂ ਦਾ ਡੇਰਾ ਬਾਬਾ ਨਾਨਕ ਵੱਲੋਂ ਤਹਿ ਦਿਲੋਂ ਧੰਨਵਾਦ ਹਾਂ ਕਿ ਜਿਨ ਇੰਨੀ ਵੱਡੀ ਮਾਤਰਾ ਦੇ ਵਿੱਚ ਸਾਡੇ ਲੋਕਾਂ ਦੇ ਜਿਹੜੇ ਔਖੇ ਸਮੇਂ 'ਚ ਸਾਡੇ ਕੰਮ ਆ ਰਹੇ ਨੇ। ਮੈਨੂੰ ਕਿ ਲੱਗਦਾ ਕਿ ਦੁੱਖ 'ਚ ਹਰ ਇੱਕ ਨੂੰ ਸ਼ਰੀਕ ਹੋਣਾ ਚਾਹੀਦਾ ਔਰ ਦੁੱਖ ਵੰਡਾਉਣਾ ਚਾਹੀਦਾ। ਅੱਜ ਸਮੁੱਚਾ ਜਗਤ ਜਿੰਨਾ ਵੀ ਆ, ਉਹ ਸਾਰਾ ਹੀ ਹੜ੍ਹ ਪੀੜਤਾਂ ਦੇ ਨਾਲ ਆ। ਮੈਂ ਤੁਹਾਡੇ ਚੈਨਲ ਜ਼ਰੀਏ ਇੱਕ ਗੱਲ ਜ਼ਰੂਰ ਕਰਨੀ ਚਾਹਾਂਗਾ ਕਿ ਆਉਣ ਵਾਲੇ ਸਮੇਂ 'ਚ ਇੱਥੇ ਬਿਲਕੁਲ 100% ਨੁਕਸਾਨ ਆ ਝੋਨੇ ਦਾ। ਬਸ ਅਸੀਂ 2 ਕੁ ਮਹੀਨਿਆਂ ਨੂੰ ਕਣਕਾਂ ਵੀ ਬੀਜਣੀਆਂ। ਜਿਸ ਹਾਲਾਤ 'ਚ ਅੱਜ ਕਿਸਾਨ ਵਾ ਇੱਥੋਂ ਦਾ, ਇਹਨਾਂ ਦੇ ਕੋਲ ਨਾ ਖਾਦ ਆ, ਨਾ ਬੀਜ ਆ, ਕੁਛ ਨਹੀਂ ਹੈਗਾ। ਤਾਂ ਮੈਂ ਉਹਨਾਂ ਸੰਸਥਾ ਨੂੰ ਇਹੀ ਕਹਿਣਾ ਚਾਹੁੰਦਾ ਕਿ ਜੇ ਮਦਦ ਕਰਨੀ ਆ ਤਾਂ ਸਾਨੂੰ ਸਿਰਫ ਲੰਗਰ ਤੱਕ ਹੀ ਨਾ ਰੱਖਿਓ, ਸਾਡਾ ਕੱਲ੍ਹ ਨੂੰ ਪਿੰਡ ਅਡਾਪਟ ਕਰੋ ਔਰ ਪਿੰਡਾਂ ਦੇ ਵਿੱਚ ਇੱਕ ਬੋਰੀ, ਜੇ ਕਿਸੇ ਦੇ ਕਿਸਾਨ ਦੇ 2 ਏਕੜ ਨੇ ਜਾਂ 4 ਏਕੜ ਨੇ, ਜੇ 4 ਏਕੜ ਵਾਲੇ ਨੂੰ ਚਾਰ ਚਾਰ ਬੋਰੀਆਂ ਡੀਏਪੀ ਔਰ ਚਾਰ ਬੋਰੀਆਂ ਜਿਹੜਾ ਉਹਨੂੰ ਗੁੱਥੇ ਜਿਹੜੇ ਨੇ ਬੀਜ ਦੇ ਦਿਓ, ਤਾਂ ਜੇ ਇਹ ਲੋਕ ਜਿਹੜੇ ਆਪਣੇ ਪੈਰਾਂ ਤੇ ਫਿਰ ਦੁਬਾਰਾ ਖੜ੍ਹੇ ਹੋ ਸਕਣ।
Sukhnam Singh, KRT News Network.